ਹਾਂ ਸੁੱਖ, ਮੈਂ ਰਾਤੀ ਇਹਨਾਂ ਨੂੰ ਦੱਸੀ ਆ ਸਾਰੀ ਗੱਲ, ਤੇ ਆਪਾਂ ਹੁਣ ਸਾਡੀ ਜਿੰਨਾ ਚਿਰ ਆਪਣੀ ਨਿਭ ਗਈ, ਸੋਹਣੀ ਨਿਭ ਗਈ ਆ, ਤੇ ਮੈਂ ਤੇ ਆਹਨੀ ਆ ਵੀ ਮੰਮੀ ਸਾਡੀ ਹੁਣ ਰੋਟੀ ਉਹ ਅੱਡੋ ਅੱਡ ਕਰ ਦੋ।
ਨਹੀਂ ਭਈ, ਇੰਜ ਨਹੀਂ ਵਾਰਾ ਖਾਂਦਾ। ਮੈਂ ਆਪਣੇ ਪੁੱਤ ਤੇ ਇਕੱਠੀ ਰੱਖਣੇ ਆ। ਤੁਸੀਂ ਰੋਟੀ ਨੇ ਵੱਖੋ ਵੱਖਰੀ ਕਰ ਲਓ ਭਾਵੇਂ। ਹੋਰ ਬਾਕੀ ਕਾਰੋਬਾਰ ਆਪਣਾ ਸਾਂਝਾ ਹੀ ਰਹੂਗਾ।
ਨਹੀਂ, ਮੈਂ ਭਾਬੀ ਰੋਟੀ, ਮੈਂ ਤੇ ਭਰਾ ਨਾਲ ਤੇ ਮਾਂ ਨਾਲ ਹੀ ਰਹਿਣਾ, ਮੈਂ ਨਹੀਂ ਅੱਡ ਰੋਟੀ ਕਰਨੀ।
ਤੂੰ ਤੇ ਕਹਿਣਾ ਮੈਂ ਨਹੀਂ ਅੱਡ ਕਰਨੀ, ਪਰ ਹੁਣ ਮੈਂ ਚੋਰੀ ਕੋਈ ਪਿੱਠ ਪਿੱਛੇ ਗੱਲ ਨਹੀਂ ਕਰਨੀ, ਹੁਣ ਇਹ ਸਾਹਮਣੇ ਬੈਠੀ ਆ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਈਰਖਾ, ਨਿਆਣਿਆਂ ਨੂੰ ਇਕੱਠਿਆਂ ਨਹੀਂ ਬਹਿਣ ਦੇਣਾ, ਕੰਮ ਨੂੰ ਹੱਥ ਨਹੀਂ ਲਾਉਣਾ, ਫਿਰ ਇੱਕੇ ਜਾਣੇ ਤੇ ਸਾਰਾ ਪਿਆ ਵਾ, ਚੱਲ ਵੰਡ ਕੇ ਵਾਰੀ ਵਾਰੀ, ਜੇ ਮੈਂ ਉਤਲਾ ਉਤਲਾ ਕਰਦੀ ਆ, ਰਸੋਈ ਦਾ ਤਾਂ ਕਰ ਸਕਦੀ ਆ ਨਾ।
ਕਿਉਂ, ਇਹ ਕੁਛ ਨਹੀਂ ਕਰਦੀ?
ਇਹ ਰਸੋਈ 'ਚ ਵੀ ਨਹੀਂ ਵੜ ਕੇ ਖੁਸ਼, ਇਹ ਸਾਰਾ ਦਿਨ ਫੋਨ ਤੇ ਰਹਿੰਦੀ ਆ।
ਕਿਉਂ, ਰੋਟੀ ਕਿਉਂ ਅੱਡ ਕਰੋ? ਨਹੀਂ ਨਹੀਂ, ਰੋਟੀ ਰਾਟੀ ਕੋਈ ਅੱਡ ਨਹੀਂ ਕਰਨੀ। ਤੇਰੇ ਕੋਲ ਇਕੱਠੀਆਂ ਰੋਟੀਆਂ ਵੀ ਨਹੀਂ ਪੱਕਦੀਆਂ ਤੁਹਾਡੇ ਕੋਲੋਂ?
ਮੈਂ ਵੇਂਹਦੀ ਰਹਿੰਦੀ ਸਾਰਾ ਦਿਨ ਇਹ ਕੀ ਕਰਦੀਆਂ ਨੇ। ਹਾਂ।
ਚਲੋ ਰੋਟੀ ਤੇ ਫਰਜ਼ ਵਾ ਇਹਦਾ, ਚੱਲ ਇਹ ਜੇ ਨਹੀਂ ਇਹਦੇ ਕੋਲ ਰੋਟੀ ਦਾ ਬਣਦਾ, ਇਹ ਫਿਰ ਉਤਲਾ ਸਫਾਈਆਂ ਦਾ ਕਰੀ ਜਾਵੇ, ਮੈਂ ਰੋਟੀ ਪਾਣੀ ਕਰ ਲਿਆ ਕਰਦੀ। ਸਾਰੀ ਦਿਹਾੜੀ ਹੁਣ ਜੇ ਫੋਨ ਚਲਾਊਗੀ ਤੇ ਇਸ ਤਰ੍ਹਾਂ ਗੱਲ ਤਾਂ ਨਹੀਂ ਨਾ ਬਣਨੀ ਸੁੱਖ।
ਉਹ ਤੇ ਹੈਗਾ ਹੀ ਆ ਫਿਰ ਭਾਬੀ।
ਇਹ ਗੱਲਾਂ ਕਰਦੀ ਨੂੰ ਮੈਨੂੰ ਵੀ ਸ਼ਰਮ ਆਉਂਦੀ ਆ। ਸਕੀ ਭੈਣ ਆ, ਮੈਂ ਹੱਥੀਂ ਚੁੱਕ ਕੇ ਇਹਦਾ ਸਾਕ ਲਿਆਈ ਆ, ਪਰ ਇਹ ਤੇ ਮੇਰੇ ਨਾਲ ਹੀ ਹੁਣ ਇੰਨੀ ਈਰਖਾ ਕਰਦੀ ਆ, ਕੰਮ ਤੇ ਕਰਨਾ ਹੀ ਪੈਣਾ।
ਚਲੋ ਵੇਖ ਲਓ ਜਿੱਦਾਂ ਰੋ।
ਹੁਣ ਤੁਸੀਂ ਵੀ ਬੋਲ ਲਓ ਕੁਛ, ਕਿ ਤੁਸੀਂ ਬੋਲਣਾ ਨਹੀਂ, ਮੁੜ ਕੇ ਆਖਣਾ ਵਾ ਤੁਹਾਡੀ ਮੁਖਤਿਆਰੀ ਚੱਲਦੀ ਆ। ਰੋਟੀ ਅੱਡ ਕਰਨ ਨੂੰ ਕਿਹਾ ਮੈਂ, ਅਸੀਂ ਨਹੀਂ ਕਹਿੰਦੇ ਵੀ ਕਾਰੋਬਾਰ ਆਪਣਾ ਵੱਖਰਾ ਕਰੋ, ਉਹ ਤੁਹਾਡੀ ਮਰਜ਼ੀ ਆ। ਤੁਹਾਡੀ ਤੇ ਭਰਾ ਭਰਾ ਦੀ ਨਿਭਣ ਡਈ ਆ।
ਜਿੰਨਾ ਚਿਰ ਸਾਡੀ ਮਾਂ ਜੀਂਦੀ ਆ ਨਾ, ਅਸੀਂ ਤੇ ਰਵਾਂਗੇ ਮਾਂ ਦੇ ਨਾਲ ਹੀ, ਦੋਵੇਂ ਭਰਾ ਇਕੱਠੇ ਕੰਮ ਕਰਾਂਗੇ, ਠੀਕ ਆ। ਅੱਗੇ ਚਲੋ ਜੇ ਰਲ ਮਿਲ ਕੇ ਤੁਸੀਂ ਕਰ ਸਕਦੇ ਤਾਂ ਠੀਕ ਹੈ, ਜੇ ਨਹੀਂ ਤੇ ਫਿਰ
ਓਏ ਆਹੋ ਵੀ ਰੋਟੀਆਂ ਆਪੋ ਆਪਣੀਆਂ ਪਕਾ ਲਿਆ ਕਰੋ।
ਰੋਟੀ ਤੁਸੀਂ ਅੱਡ ਹੀ ਠੀਕ ਹੈ, ਰਹਿਣ ਦਿਓ।
ਇੱਕ ਵਾਰ ਮੰਮੀ ਇੱਕ ਵਾਰ ਸਮਝਾ ਕੇ ਵੇਖ ਲਾ, ਠੀਕ ਨੀ? ਜੇ ਕਿ ਉਹਨੀਆਂ ਸੂਤਦੀਆਂ ਫਿਰ।
ਮੈਂ ਤੇ ਇਹਨਾਂ ਨੂੰ ਬਥੇਰਾ ਸਮਝਾਉਣੀ ਆ।
ਹਾਂ।
ਇਹਨਾਂ ਨੂੰ ਆਪੇ ਮੱਤ ਚਾਹੀਦੀ ਆ ਵੀ ਜੇ ਉਹ ਭਰਾ ਭਰਾ ਇਕੱਠੇ ਰਹਿ ਲੈਂਦੇ ਤੇ ਸਾਡਾ ਕਿੰਨਾ ਕੁ ਕੰਮ ਹੈ, ਅਸੀਂ ਦੋਵੇਂ ਇਕੱਠੀਆਂ ਰਹੀਏ।
ਲੋਕੀ ਤੁਹਾਨੂੰ ਪਤਾ ਅੱਜ ਕੱਲ੍ਹ ਵੇਖ ਕੇ ਖੁਸ਼ੀ ਹੈ ਨਹੀਂ ਵੀ ਇਕੱਠੇ ਕੰਮ ਕਰਦੇ ਆ।
ਕੰਮ ਕਰਦੇ ਆ। ਚਲੋ ਠੀਕ ਹੈ ਮਾਤਾ ਫਿਰ।
ਹਾਂ, ਨਹੀਂ, ਤੁਸੀਂ ਦੋਵਾਂ ਨੇ ਇਕੱਠੇ ਰਹਿਣਾ, ਇਹ ਕਰੀ ਜਾਣ ਜੋ ਮਰਜ਼ੀ ਕਰਨ।
ਹਾਂ।
ਠੀਕ ਹੈ ਮਾਤਾ, ਅਸੀਂ ਇਕੱਠੇ ਰਵਾਂਗੇ।
ਹਾਂ, ਪਕਾ ਲੈਣ, ਵੱਖੋ ਵੱਖਰੀ ਪਕਾ ਕੇ ਵੇਖ ਲੈਣ।
ਠੀਕ ਆ।
ਆਹ ਨਹੀਂ ਮੰਮੀ, ਤੁਹਾਨੂੰ ਵੀ ਪਤਾ ਹੀ ਆ ਸਾਰੀ ਦਿਹਾੜੀ ਕੀ ਕੁਛ ਹੁੰਦਾ ਵਾ, ਮੈਨੂੰ ਤਾਂ ਸ਼ਰਮ ਆਉਂਦੀ।
ਚੱਲ ਇਹਨੂੰ ਪਤਾ ਲੱਗ ਜੂ ਫਿਰ, ਪਕਾਊ ਨਾ ਸਾਰਾ ਆਪੇ।
ਰੋਟੀ ਫੇਰ ਵੀ ਤੇ ਪਕਾ ਕੇ ਖਾਣੀ ਆ।
ਹਾਂ।
ਦੋ ਜਾਣੇ ਤੇ ਰੋਟੀ ਨਾਲ ਕੀ ਫਰਕ ਪੈ ਜਾਊਗਾ? ਚਕਲਾ ਵੇਲਣਾ ਤੇ ਉਹੀ ਲਿਬੜਨਾ, ਇਹਨੂੰ ਅੱਡ ਪਕਾ ਕੇ ਵੇਖ ਲੈਣ
ਹਾਂ, ਨਹੀਂ, ਪਤਾ ਲੱਗ ਜੂ ਇਹਨੂੰ।
ਆਹੋ। ਸਾਰਾ ਕੰਮ ਕਰੂ, ਪਤਾ ਲੱਗ ਜੂ।
ਪਤਾ ਲੱਗ ਜੂਗਾ। ਮੈਂ ਤੇ ਕਰ ਹੀ ਲੈਣਾ।
ਕਰੀਦਾ ਕਿ ਇਕੱਠਾ ਕਰੀਦਾ।
ਤੇ ਸਫਾਈਆਂ ਜਿਹੜੀਆਂ ਉਹ ਵੀ ਇਹਨੂੰ ਵੰਡਣੀਆਂ ਪੈਣਗੀਆਂ, ਇੱਕ ਦਿਨ ਮੈਂ ਕਰੂੰ, ਇੱਕ ਦਿਨ ਇਹ ਕਰੇ, ਤੇ
ਉਹ ਤੇ ਫਿਰ ਜਦੋਂ ਕੰਮ ਆ ਸਾਰਾ ਕੁਝ ਵੰਡਿਆ ਹੀ ਜਾਣਾ ਤੇ ਕੰਮ ਆਪੋ ਆਪਣਾ। ਇੱਕ ਦਿਨ ਇਹ ਸਫਾਈਆਂ ਕਰੇ, ਇੱਕ ਦਿਨ ਤੁਸੀਂ ਕਰ ਲਿਆ ਕਰੋ ਫਿਰ।
ਚਲੋ ਠੀਕ ਆ, ਜਿੱਦਾਂ ਇਹ ਖੁਸ਼ ਆ, ਆਪਾਂ ਵੀ ਖੁਸ਼ ਆ।
ਚਲੋ ਕੋਈ ਨਹੀਂ, ਇਤਫਾਕ ਨਾਲ ਰਹੋ, ਖੁਸ਼ ਰਹੋ, ਠੀਕ ਨੀ?
ਖੁਸ਼ ਤੇ ਵੀਰ ਕਿਹੜੀ ਗੱਲ ਹੁਣ, ਇਹਨਾਂ ਖੁਸ਼ ਵਾਲੀ ਗੱਲ ਹੀ ਨਹੀਂ ਛੱਡੀ, ਦੋਵੇਂ ਭੈਣਾਂ ਹੋ ਕੇ ਵੀ ਨਹੀਂ ਇਕੱਠੀਆਂ ਰਹਿੰਦੀਆਂ ਤੇ।
ਆਹੋ, ਸਮਾਂ ਦਿੰਦਾ ਵਾ ਮਾਂ ਪਿਓ ਦੇ ਵੇਖਣ ਵਾਲਾ ਤੇ ਤੁਸੀਂ ਮਾਵੇਂ ਹੁਣ
ਇਹ ਆਪ ਹੀ ਏਦਾਂ ਕਰਦੀਆਂ।
ਕੰਮ ਤੇ ਓਨਾ ਹੀ ਕਰੀਦਾ ਵਾ, ਇਹਨਾਂ ਨੂੰ ਹੀ ਲੱਗਦਾ ਵਾ ਵੀ ਇਹਨੇ ਘੱਟ ਕੀਤਾ ਵਾ ਤੇ ਮੈਂ ਵੱਧ ਕੀਤਾ।
ਚਲੋ ਕੋਈ ਨਹੀਂ, ਦੋਵਾਂ ਨੂੰ ਲੱਗ ਜੂ ਤੁਹਾਨੂੰ ਪਤਾ ਹੁਣ ਕਿਹੜਾ ਕਰਦਾ ਕਿਹੜਾ ਨਹੀਂ, ਜਦੋਂ ਸਾਰਾ ਆਪੋ ਆਪਣਾ ਕਰਨਾ ਪਿਆ।
ਚਲੋ ਅੱਜ ਤੋਂ ਤੁਸੀਂ ਮੰਮੀ ਇਹਨਾਂ ਨੂੰ ਵੰਡ ਕੇ ਦੇ ਦੇਣਾ ਕੰਮ।
ਹਾਂ, ਬਸ ਆਪੋ ਆਪਣਾ ਕਰਦੇ ਰਹਿਣਾ।
ਆਪ ਆਪਣੀ ਰੋਟੀ ਪਕਾਉਣ ਤੇ ਖਾਣ।
ਬਸ ਠੀਕ ਹੈ।
ਆਪਣਾ ਕੰਮ ਕਰਿਓ ਬਸ। ਮੈਂ ਤੇ ਜਿੰਨਾ ਚਿਰ ਜੀਂਦੀ, ਮੈਂ ਤਾਂ ਨਹੀਂ ਵੱਖਰੇ ਹੋਣ ਦੇਣਾ।
ਉਹਦੇ ਆਵਾਜ਼ਾਂ ਮਾਰਨ ਡਿਆ ਤੈਨੂੰ। ਵੇਖ ਲਾ, ਇੱਕੇ ਘਰ ਚ ਹੋ ਕੇ ਵੀ ਸਾਡੇ ਨਿਆਣੇ ਚੋਰੀ ਚੋਰੀ ਖੇਡਦੇ ਆ।
ਬੱਚੇ ਆ ਫਿਰ।
ਬੱਚੇ ਥੋੜੇ, ਬੱਚਿਆਂ ਤੇ ਇਕੱਠੇ ਰਹਿਣਾ।
ਇਕੱਠੇ ਹੀ ਰਹਿਣਾ।
ਤੁਸੀਂ ਜੋ ਮਰਜ਼ੀ ਕਰੀ ਜਾਓ।
ਤੇ ਉਹਨੂੰ ਹੋਣੀ ਨੂੰ ਪਤਾ ਲੱਗ ਗਿਆ ਤੇ ਉਹਨੇ ਵੇਖੀਂ ਹੁਣ ਇਹਨੂੰ ਖਿੱਚ ਕੇ ਲੈ ਜਾਣਾ। ਕਿਹਦੇ ਨਾਲ ਖੇਡੇ ਦੱਸ ਉਹ?
ਹਾਂ, ਬੱਚਿਆਂ ਤੇ ਬੱਚਿਆਂ ਨੇ ਖੇਡਣਾ।
ਹਾਂ, ਹਾਣ ਨੂੰ ਹਾਣ ਪਿਆਰਾ ਹੁੰਦਾ ਆ ਕੇ। ਤੇ ਬੱਚੇ ਵਿਚਾਰੇ ਹੁਣ।
ਚਲੋ।
ਹੁਣ ਤੇ ਲਾਓ ਫਿਰ ਰੋਟੀ, ਰਾਤ ਨੂੰ ਤੁਹਾਡਾ ਭੂਤ ਸਵਾਰ ਲੱਥ ਜੂਗਾ, ਰਾਤ ਨੂੰ ਆਰਡਰ ਲਾ ਲਿਓ ਜਿੱਦਾਂ ਵੀ ਲਾਉਣੀ ਹੋਊਗੀ।
ਜਾ ਪੁੱਤ ਦੇ।
ਆਹੋ, ਅਸੀਂ ਤੇ ਜਾਈਏ ਹੁਣ ਕੰਮ ਤੇ। ਪਰ ਮਾਤਾ ਤੂੰ ਮਗਰੋਂ ਸਿਹਤ ਦਾ ਖਿਆਲ ਰੱਖਣਾ ਵਾ, ਠੰਡ ਆ ਗਈ ਆ।
ਹਾਂ, ਉਹ ਮੈਂ ਤੇ ਰੱਖਦੀ ਆ। ਹਾਂ। ਇਹ ਰਹਿਣ ਤੇ ਗੁਜ਼ਰਿਆ ਨਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਰਹਿਣਗੀਆਂ, ਸਾਰੇ ਮਸਲੇ ਹੱਲ ਹੋ ਜਾਂਦੇ ਆ। ਮੰਮੀ, ਤੁਸੀਂ ਸਿਹਤ ਦਾ ਖਿਆਲ ਰੱਖਣਾ ਵਾ, ਠੀਕ ਨੀ? ਇਹਨਾਂ ਨੂੰ ਕੋਈ ਨਹੀਂ, ਚਾਅ ਲਾਹ ਲੈਣ ਦੋ।
ਹਾਂ, ਕੋਈ ਨਹੀਂ, ਕਰ ਲੈਣ ਦੇ, ਆਪੇ ਹੌਲੀਆਂ ਹੋ ਜਾਣਗੀਆਂ।
ਨਾ, ਕੋਈ ਨਹੀਂ, ਆਟਾ ਤੇ ਇੱਕੋ ਡਰੰਮੀ 'ਚ ਹੀ ਪੱਕਣਾ ਵਾ। ਤੇ ਚਲੋ ਕੋਈ ਨਹੀਂ, ਇਹਨਾਂ ਨੂੰ ਵੀ ਇੱਕ ਵਾਰ।
ਤੁਸੀਂ ਦੋਵੇਂ ਭਰਾ ਇਕੱਠੇ ਰਹੋ।
ਨਹੀਂ, ਅਸੀਂ ਤੇ ਦੋਵਾਂ ਨੇ ਇਕੱਠੇ ਹੀ ਰਹਿਣਾ ਵਾ, ਜਿੱਦਾਂ ਤੂੰ ਜੀਂਦੀ ਤਾਂ ਸਾਡੇ ਤੇ ਟੈਨਸ਼ਨ ਲੈ ਤੂੰ, ਅਸੀਂ ਤੇ ਬਾਅਦ ਚ ਵੀ ਇੱਦਾਂ ਹੀ ਰਵਾਂਗੇ ਭਰਾ ਦੋਵੇਂ। ਭਰਾ ਕਿਤੇ ਲੱਭਦੇ ਹੁੰਦੇ ਆ, ਨਾ ਮਾਵਾਂ ਲੱਭਦੀਆਂ। ਇਹਨਾਂ ਨੂੰ ਪਤਾ ਨੀ ਕੀ ਭੂਤ ਸਵਾਰ ਇਹਨਾਂ ਦੇ ਹੋਇਆ।
ਲੱਥ ਜੂਗਾ ਛੇਤੀ।
ਹਾਂ, ਚਲੋ ਕੋਈ ਨਹੀਂ। ਹਾਂ, ਤੁਸੀਂ ਮਾਸਾ ਵੀ ਠੀਕ ਨੀ, ਤੁਸੀਂ ਟੌਰ ਨਾਲ ਆਰਾਮ ਨਾਲ ਖਾਓ ਪੀਓ ਬਹਿ ਕੇ। ਮੈਨੂੰ ਫੋਨ ਤੇ ਦੱਸਦੇ ਰਹੋ ਜੇ ਨਾ ਵੀ ਕੋਈ ਪ੍ਰੋਬਲਮ ਆਈ ਤੇ, ਠੀਕ ਨੀ? ਹਾਂ।
ਚੱਲੀਏ ਵੀਰ ਜੀ?
ਆਹੋ, ਚਲੋ ਫਿਰ ਚੱਲੀਏ।
ਚਲੋ ਚੱਲੀਏ। ਮਾਤਾ, ਤੂੰ ਨਹੀਂ ਚਿੰਤਾ ਕਰਨੀ ਕਿਸੇ ਗੱਲ ਦੀ, ਠੀਕ ਹੈ ਨਾ? ਅਸੀਂ ਦੋਵੇਂ ਭਰਾ ਇਕੱਠੇ ਹੀ ਰਹਿਣਾ ਵਾ।
ਹਾਂ, ਬਸ।
ਹਾਂ, ਇਹਨਾਂ ਦਾ ਭੂਤ ਲਹਿ ਜਾਣਾ, ਕੋਈ ਨਹੀਂ, ਥੋੜੇ ਦਿਨਾਂ ਦਾ ਹੀ ਆ।
ਠੀਕ ਹੈ।
ਤੇ ਤੂੰ ਕੰਮ ਕੋਈ ਨਹੀਂ ਕਰਨਾ, ਕੰਮ ਕਰ ਆਪੇ ਕਰਨਗੀਆਂ ਸਾਰਾ, ਰੋਟੀ ਖਾਣੀ ਬਸ ਤੂੰ ਬਹਿ ਕੇ। ਕਿਉਂ ਵੀਰ ਜੀ?
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ ਨਾ?
ਅਸੀਂ ਭਰਾ ਦੋਵੇਂ ਕੋਈ ਇਕੱਠੇ ਰਵਾਂਗੇ, ਤੂੰ ਸਾਡੀ ਨਾ ਟੈਨਸ਼ਨ ਲੈ ਬਸ, ਠੀਕ ਹੈ? ਹਾਂ, ਤੂੰ ਆਪਣੀ ਸਿਹਤ ਦਾ ਖਿਆਲ ਰੱਖਣਾ।
ਆਰਾਮ ਨਾਲ ਬਹਿਣਾ ਆਪਦਾ, ਜੇ ਕੋਈ ਗੱਲ ਹੋਵੇ ਸਾਨੂੰ ਫੋਨ ਲਾ ਦੇਣਾ ਉਸੇ ਵੇਲੇ।
ਚੱਲੀਏ ਫਿਰ ਆਪਾਂ, ਹਾਂ, ਲੇਟ ਹੋਣ ਡਏ ਆਪਾਂ।
ਚਲੋ ਚੱਲੀਏ।
ਠੀਕ ਹੈ, ਚੰਗਾ।
ਚੰਗਾ ਮਾਤਾ। ਨਹੀਂ।
ਕੱਲ ਤੇ ਆਪਣੇ ਸਕੂਲ ਲੱਗ ਜਾਣੇ, ਫਿਰ ਆਪਾਂ ਵੈਨ 'ਚ ਖੇਡਿਆ ਕਰਾਂਗੇ, ਠੀਕ ਹੈ? ਬੜਾ ਮਜ਼ਾ ਆਊਗਾ। ਆਪਾਂ ਨੂੰ ਉੱਥੇ ਤੇ ਕੋਈ ਰੋਕ ਨਹੀਂ ਨਾ ਸਕਦਾ, ਫਿਰ ਆਪਾਂ ਬੜਾ ਖੇਡਾਂਗੇ, ਠੀਕ ਹੈ ਨਾ? ਕਲਾਸ 'ਚ ਵੀ, ਤੇਰੀ ਕਲਾਸ 'ਚ ਆਊਂਗੀ, ਠੀਕ ਹੈ ਮੈਂ?
ਮੈਂ ਫੁੱਟਬਾਲ ਲੈ ਕੇ ਆਵਾਂ?
ਨਹੀਂ ਯਾਰ, ਜੇ ਤੂੰ ਗਿਆ ਨਾ ਤੇ ਮਾਸੀ ਨੇ ਤੈਨੂੰ ਵਾਪਸ ਨਹੀਂ ਆਉਣ ਦੇਣਾ, ਤੇ ਆਪਾਂ ਆਹ ਵਾਲੀ ਗੇਮ ਖੇਡਦੇ ਆਂ। ਚੱਲ।
ਚੱਲ ਇੱਥੇ ਰਜਾਈ 'ਚ ਬਹਿ, ਰਜਾਈ 'ਚ ਬਹਿ। ਤੈਨੂੰ ਕਿੰਨੀ ਵਾਰੀ ਕਿਹਾ ਵਾ ਉਹਦੇ ਨਾਲ ਨਹੀਂ ਖੇਡਣਾ, ਤੂੰ ਕਿਉਂ ਬਾਰ-ਬਾਰ ਉਹਦੇ ਨਾਲ ਖੇਡਦਾ? ਤੇ ਨਾ ਮਾਸੀ ਕੋਲੋਂ ਰੋਟੀ ਮੰਗਣੀ, ਅੱਜ ਆਪਾਂ ਸ਼ਾਮ ਨੂੰ ਆਪਣੀ ਵੱਖਰੀ ਪਕਾਉਣੀ ਆ।
ਮੰਮੀ, ਮੈਂ ਕਿਹਦੇ ਨਾਲ ਖੇਡਾਂ?
ਹਾਂ।
ਪਹਿਲਾਂ ਮੈਨੂੰ ਫੋਨ ਦੇ।
ਫੋਨ ਨਹੀਂ ਮੈਂ ਦੇਣਾ, ਤੇ ਟੀਵੀ ਲਾ ਦੇਣੀ ਆ ਤੇ ਉਹ ਲਾ ਕੇ ਵੇਖ।
ਫਿਰ ਮੈਂ ਕਿਹਦੇ ਫਿਰ ਮੈਂ ਕਿਹਨੂੰ ਖੇਡਾਂ?
ਤੇ ਰਜਾਈ 'ਚ ਬਹਿ ਨਾਲੇ। ਹਾਂ, ਕੋਈ ਨਹੀਂ, ਆਪਾਂ ਨਹੀਂ ਖੇਡਣਾ, ਫੋਨ ਨਹੀਂ ਮੈਂ ਮਿਲਣਾ ਤੈਨੂੰ, ਟੀਵੀ ਲਾ ਦੇਣੀ ਆ ਮੈਂ। ਆ ਟੀਵੀ ਚੱਲ ਪਿਆ ਵਾ ਤੇ ਚੱਲ ਵੇਖ, ਤੇ ਖਾਣਾ ਤਾਂ ਨਹੀਂ ਕੁਛ?
ਮੰਮੀ, ਖਾਣਾ ਵਾ।
ਚੱਲ ਮੈਂ ਲੈ ਕੇ ਆਉਣੀ ਆ।
ਮੰਮਾ, ਅਸੀਂ ਨਾ ਬਾਹਰ ਖੇਡਣ ਡਏ ਹਾਂ ਤੇ ਮਾਸੀ ਉਹਦੇ ਨੂੰ ਲੈ ਗਈ ਤੇ ਸਾਨੂੰ ਖੇਡਣ ਹੀ ਨਹੀਂ ਦਿੱਤਾ।
ਪੁੱਤ, ਪਤਾ ਤਾਂ ਹੈ ਤੈਨੂੰ, ਨਹੀਂ ਉਹ ਖੇਡਣ ਦਿੰਦੀ। ਚੱਲ ਕੋਈ ਨਹੀਂ, ਉਹਨੇ ਫੇਰ ਆਪੇ ਆ ਜਾਣਾ, ਤੂੰ ਬਹਿ ਕੇ ਪੜ੍ਹ ਲੈ। ਕੱਲ ਨੂੰ ਸਕੂਲੇ ਜਾਣਾ, ਆਪਣਾ ਕੰਮ ਸਾਰਾ ਵੇਖ, ਬੈਗ ਬੁੱਕ ਆਪਣੀ ਤਿਆਰੀ ਕਰ। ਨਹੀਂ ਖੇਡਣ ਦਿੰਦੀ ਤੇ ਕੋਈ ਨਹੀਂ। ਆਹ, ਪਾਪਾ ਨੂੰ ਦੱਸੀਂ ਤੂੰ ਆਪਣੇ।
ਹਾਂਜੀ।
ਵੇਖ ਲਾ, ਐਵੇਂ ਆਂਹਦੇ ਸਕੀ ਭੈਣ ਦਾ ਸਾਕ ਕਦੀ ਨਹੀਂ ਘਰੇ ਲਿਆਉਣਾ ਚਾਹੀਦਾ। ਮੈਂ ਤਾਂ ਸੁੱਖ ਤੱਕਿਆ, ਚੱਲ ਦੋਵੇਂ ਭੈਣਾਂ ਇੱਕੋ ਘਰ ਹੋਵਾਂਗੇ ਤੇ ਸੋਹਣਾ ਟਾਈਮ ਪਾਸ ਹੋਊਗਾ। ਤੇ ਭੈਣ ਆ ਕੇ ਮੇਰੀ ਸਰੀਕਣੀ ਬਣ ਗਈ। ਕੀ ਜੇ ਨਿਆਣੇ ਇਕੱਠੇ ਖੇਡਦੇ ਆ ਤੇ ਕੁਛ ਵੰਡਿਆ ਸਾਡਾ? ਨਿਆਣਿਆਂ ਦੇ ਮਨ 'ਚ ਵੀ ਈਰਖਾ ਭਰੀ ਭਰੀ ਜਾਂਦੀ ਆ। ਜੇ ਮੈਂ ਹੁਣ ਵੀਰ ਹੋਣਾਂ ਨੂੰ ਦੱਸਾਂ ਤੇ ਉਹਨੇ ਕਹਿਣਾ ਪਹਿਲਾਂ ਵਾਕਿਆ ਹੀ ਉਦੋਂ ਮੈਨੂੰ ਵੀਰ ਨੇ ਕਿਹਾ ਸੀ, ਸਕੀਆਂ ਭੈਣਾਂ ਦਾ ਸਰੀਕਾ ਬਣ ਜਾਂਦਾ ਈ, ਨਾ ਸਾਕ ਖਾੜੇ ਦਾ। ਆਪਾਂ ਕੋਈ ਹੋਰ ਵੇਖਦੇ ਆਂ। ਉਦੋਂ ਮੈਂ ਹੀ ਨਾ ਮੰਨੀ। ਕਾਸ਼ ਕਿਤੇ ਉਦੋਂ ਮੈਂ ਮੰਨ ਲੈਂਦੀ ਇਹਨਾਂ ਦੀ। ਕੋਈ ਹੋਰ ਆਈ ਹੁੰਦੀ ਤੇ ਸ਼ਾਇਦ ਮੇਰੇ ਨਾਲ ਪ੍ਰੇਮ ਪਿਆਰ ਨਾਲ ਰਹਿੰਦੀ। ਇਹ ਤੇ ਸੋਚਦੀ ਨਹੀਂ ਵੀ ਮੇਰੀ ਵੱਡੀ ਭੈਣ ਵਾ। ਇੰਨਾ ਸਰੀਕਾ ਤੇ ਦੂਜੀਆਂ ਦਰਾਣੀਆਂ ਜਠਾਣੀਆਂ ਦਾ ਨਹੀਂ ਹੁੰਦਾ ਜਿੰਨਾ ਇਹ ਭੈਣ ਬਣ ਕੇ ਦਰਾਣੀ ਵਾਲਾ ਸਰੀਕਾ ਕਰਨ ਡਈ ਮੇਰੇ ਨਾਲ। ਚੱਲ ਅੱਛਾ, ਕੋਈ ਨਹੀਂ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਮੇਰੀ ਧੀ?
ਹਾਂਜੀ, ਕੀ ਹਾਲ ਜੇ ਤੁਹਾਡਾ?
ਵੇਖ ਲਓ, ਠੀਕ ਠਾਕ, ਵਧੀਆ।
ਠੰਡ ਬੜੀ ਹੋਈ ਆ ਤੇ।
ਹੋਰ ਕੱਲੀ ਆਈ ਆ, ਬੱਚੇ ਨਹੀਂ ਲੈ ਕੇ ਆਈ?
ਨਹੀਂ, ਕੱਲੀ ਆਈ ਆ, ਧੁੰਦ ਬੜੀ ਸੀ ਬਾਹਰ।
ਅੱਛਾ।
ਤੇ ਬੱਸਾਂ ਵੀ ਬੜੀਆਂ ਆਉਂਦੀਆਂ ਸਲੋ ਸਲੋ।
ਹੋਰ ਪਰਿਵਾਰ ਠੀਕ ਠਾਕ ਘਰੇ?
ਹਾਂਜੀ ਹਾਂਜੀ, ਵਧੀਆ ਵਧੀਆ। ਤੁਸੀਂ ਸੁਣਾਓ?
ਚਲੋ ਚੰਗਾ ਕੀਤਾ।
ਸਿਹਤ ਠੀਕ ਹੈ?
ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਹਾਂਜੀ ਵਧੀਆ, ਠੀਕ ਠਾਕ।
ਪਾਣੀ ਪੀਓਗੇ, ਲਿਆਵਾਂ?
ਨਹੀਂ, ਪਾਣੀ ਤੇ ਠੰਡ ਬੜੀ ਹੈ ਤੇ ਚਾਹ ਲੈ ਆਓ।
ਹਾਂ, ਚਾਹ।
ਚਾਹ ਬਣਾਓ ਥੋੜ੍ਹੀ।
ਹਾਂ।
ਹੋਰ ਸਭ ਠੀਕ ਠਾਕ?
ਹਾਂਜੀ ਹਾਂਜੀ, ਵਧੀਆ। ਤੁਸੀਂ ਸੁਣਾਓ?
ਹਾਂ, ਵਧੀਆ।
ਠੀਕ ਹੈ ਸਿਹਤ?
ਸਭ ਠੀਕ ਠਾਕ।
ਵੀਰ ਜੀ ਦਾ ਕੀ ਹਾਲ ਹੈ?
ਹਾਂ।
ਗਏ ਦੁਕਾਨ ਤੇ?
ਹਾਂਜੀ, ਗਏ ਦੁਕਾਨ ਤੇ।
ਅੱਛਾ ਅੱਛਾ।
ਹਾਂ, ਕੀਤਾ ਹੋਣਾ ਤੁਹਾਨੂੰ ਫੋਨ, ਦੱਸਿਆ ਹੋਣਾ ਵੀ ਤੇਰੀਆਂ ਭਰਜਾਈਆਂ ਅੱਡ ਹੋ ਗਈਆਂ।
ਅੱਛਾ।
ਕਿ ਨਹੀਂ ਕੀਤਾ?
ਨਹੀਂ, ਮੈਨੂੰ ਤੇ ਨਹੀਂ ਜੇ ਪਤਾ ਅਜੇ।
ਅੱਛਾ, ਨਹੀਂ ਪਤਾ, ਤਾਂਹੀਓ ਤੇ ਆਏ ਆ ਤੁਸੀਂ।
ਅੱਛਾ।
ਨਹੀਂ, ਲਾਹ ਲੈਣ ਦੇ ਚਾਅ ਇਹਨਾਂ ਨੂੰ ਵੱਖਰੀਆਂ ਹੋ ਕੇ।
ਚੱਲ ਕੋਈ ਨਹੀਂ, ਕੀ ਕਰਨਾ ਮੰਮੀ ਫਿਰ।
ਹਾਂ।
ਜਦੋਂ ਨਹੀਂ ਨਿਭਦੀ ਤੇ ਫਿਰ ਕੋਈ ਨਹੀਂ।
ਏਡੀਆਂ ਵੀ ਸੌਖੀਆਂ ਰਹਿੰਦੀਆਂ ਭਲਾ।
ਉਹੀ ਨਾ, ਇੱਕੋ ਡਰੰਮੀ 'ਚ ਤੁਸੀਂ ਆਟਾ ਗੁੰਨਣਾ, ਇੱਕੋ ਡਰੰਮੀ 'ਚ ਸਾਰੇ ਕੰਮ ਕਰਨੇ ਤੇ ਫਿਰ ਤੇ।
ਪਤਾ ਫਿਰ ਦੇਖਣ ਤੜਫ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਪੁੱਤ?
ਵਧੀਆ।
ਹੋਰ ਛੁੱਟੀਆਂ ਪੈ ਗਈਆਂ?
ਬਸ ਕੱਲ ਖਤਮ ਹੋ।
ਅੱਛਾ ਅੱਛਾ, ਚੱਲ ਕੋਈ ਨਹੀਂ, ਬਹਿ ਜਾ।
ਇਹ ਵੀ ਨਿਆਣੀ ਵਿਚਾਰੀ ਵੇਂਹਦੀ ਨੀ ਜ਼ਿਆਦਾ ਉਹਦੇ ਆਣ ਕੇ ਖੇਡਦਾ ਨਾਲ ਤੇ ਬਾਂਹ ਫੜ ਕੇ ਲੈ ਜਾਂਦੀ ਆ।
ਅੱਛਾ।
ਇੰਨੀ ਈਰਖਾ ਕਰਦੀ ਆ, ਕੀ ਕਰੀਏ ਫਿਰ ਹੁਣ ਇਸ ਕਰਕੇ ਮੈਂ ਇਹਨਾਂ ਨੂੰ ਮੌਕਾ ਕਰ ਲੈਂਦੇ।
ਨਹੀਂ ਭਰਜਾਈ, ਉਦੋਂ ਤੇ ਤੁਸੀਂ ਵੀ ਕਹਿੰਦੇ ਹੋਗੇ ਮੇਰੀ ਭੈਣ ਹੀ ਬੜੀ ਚੰਗੀ ਆ, ਹੈਂ, ਤੇ ਹੁਣ ਤੁਸੀਂ
ਚੰਗੀ ਕਰਕੇ ਲਿਆਈ ਆ, ਕੀਤਾ ਮੈਨੂੰ ਕੀਤਾ ਸੀ ਇੰਨੀ ਈਰਖਾ।
ਇਹ ਤੇ ਇੰਨੀ ਈਰਖਾ ਨਹੀਂ ਕਰਦੀ, ਉਹ ਜ਼ਿਆਦਾ ਹੀ ਕੁਛ ਕਰਦੀ ਆ।
ਲੈ ਦੱਸ।
ਨਿਆਣਿਆਂ ਤੋਂ ਵੀ ਭੋਰਾ ਭੋਰਾ ਗੱਲ ਤੋਂ ਬਸ ਏਦਾਂ ਥੋੜੀ ਚੰਗੇ ਲੱਗੀਦਾ।
ਤੇ ਉਹ ਛੋਟੇ ਵੀਰ ਨੂੰ ਕਹਿਣਾ ਸੀ।
ਮੈਂ ਤੇ ਆਖਿਆ, ਮੈਂ ਕਿਹਾ ਮੁੰਡੇ ਤੇ ਮੇਰੇ ਇਕੱਠੇ ਰਹਿਣਗੇ, ਜੋ ਮਰਜ਼ੀ ਕਰਦੇ ਰਹਿਣ, ਵੱਖੋ ਵੱਖਰੀ ਪਕਾ ਕੇ ਵੇਖ ਲੈਣ।
ਦੱਸ, ਇੱਕੋ ਡਰੰਮੀ 'ਚ ਤੁਸੀਂ ਆਟਾ ਗੁੰਨਣਾ ਤੇ ਰੋਟੀਆਂ ਪਕਾਉਣ ਲੱਗਿਆਂ ਹੀ ਹੱਥ ਦੁਖਦੇ ਆ।
ਹਾਂ, ਜੇ ਸਾਰੇ ਕੰਮ ਵੱਖੋ ਵੱਖਰੇ ਕਰਨਗੀਆਂ ਨਾ, ਪਤਾ ਲੱਗ ਜੂ, ਆਪੇ ਹੌਲੀਆਂ ਹੋ ਜਾਣਗੀਆਂ।
ਕੋਈ ਗੱਲ ਨਹੀਂ, ਤੂੰ ਨੀ ਮੰਮੀ ਟੈਨਸ਼ਨ ਲੈਣੀ, ਕਰਨ ਦੇ ਜੋ ਕਰਦੀਆਂ।
ਨਹੀਂ, ਟੈਨਸ਼ਨ ਕਾਹਦੀ ਆ? ਰੋਟੀ ਤੇ ਜਿਸ ਤਰ੍ਹਾਂ ਮਾਤਾ ਨੂੰ ਪਹਿਲਾਂ ਮੰਜੇ ਤੇ ਮਿਲਦੀ, ਓਦਾਂ ਹੀ ਮਿਲੂਗੀ। ਇਹ ਆ ਵੀ ਜਾਂ ਰੋਜ਼ ਦੀ ਕਿਚ ਕਿਚ ਨਹੀਂ ਭੈਣ ਜੀ ਚੰਗੀ ਲੱਗਦੀ, ਹਨਾ? ਇਸ ਕਰਕੇ ਕਿਹਾ ਵੀ ਰੋਟੀ ਆ ਵੱਖਰੀ ਪਕਾ ਲਓ ਤੇ ਆਪਣੀ ਖਾਓ। ਉਦੋਂ ਤੇ ਪਕਾ ਕੇ ਖਾਊਗੀ ਨਾ। ਮੇਰੇ ਨਾਲ ਹੁਣ ਮੈਂ ਸਾਰਾ ਘਰ ਦਾ ਕਰਕੇ ਫੇਰ ਮੈਂ ਰਸੋਈ 'ਚ ਵੜਾਂ। ਮੈਂ ਥੋੜੀ ਗਲਤ ਵਾਂ? ਇੱਕ ਮੰਜੇ ਤੇ ਬੈਠਾ ਹੋਵੇ, ਦੂਜਾ ਪਕਾ ਕੇ ਫੜਾਵੇ। ਇਹ ਤੇ ਸੱਸ ਮਾਂ ਵਾ, ਇਹਨੂੰ ਤਾਂ ਫੜਾਉਣੀ ਫੜਾਉਣੀ। ਉਹਨੂੰ ਮੈਂ ਬਰੋਬਰ ਤੇ ਕਾਹਦੀ ਫੜਾਵਾਂ? ਉਹਨੂੰ ਨੀ ਸੋਚ ਵੀ ਇਹ ਵੱਡੀ ਆ ਤੇ ਚੱਲ ਮੈਂ ਕਰਾਂ ਕੰਮ, ਮੈਂ ਫੜਾਵਾਂ ਸਗੋਂ। ਫੜਾਉਣੀ ਤੇ ਛੱਡ, ਉਹ ਤਾਂ ਕਰਦੀ ਵੀ ਨਹੀਂ।
ਲੈ ਦੱਸ।
ਬੱਚਿਆਂ ਤੋਂ ਵੀ ਲੜੀ ਜਾਂਦੀਆਂ ਨੇ।
ਲੈ।
ਕੁੜੀ ਮੇਰੀ ਨੂੰ ਮੁੰਡੇ ਨਾਲ ਖੇਡਣ
ਖੇਡਣ ਨਹੀਂ ਦੇਂਦੀ।
ਲੈ, ਘਰ ਦਾ ਕੰਮ ਤੇ ਕਰਨਾ ਹੀ ਪੈਣਾ।
ਮੁੰਡਾ ਲੈਂਦਾ, ਚੋਰੀ ਚੋਰੀ ਆਉਂਦਾ, ਇਸ਼ਾਰੇ ਕਰ ਕਰ ਇਹਨੂੰ ਸੱਦਦਾ। ਇੱਕ ਘਰ ਦੇ ਵਿੱਚ ਨਿਆਣੇ ਏਦਾਂ ਦੀ ਜ਼ਿੰਦਗੀ ਜੀਣ ਤੇ ਕਿੱਡਾ ਮਾੜਾ ਅਸਰ ਪੈਂਦਾ।
ਦੱਸ।
ਇਹ ਤੇ ਨਹੀਂ ਗੱਲ ਸਹੀ ਹੈ, ਕਲੇਸ਼ ਚ ਥੋੜੀ ਕੁਛ ਰੱਖਿਆ।
ਤੇ ਉਹ ਸ਼ਾਮ ਨੂੰ ਦੁਕਾਨ ਤੋਂ ਥੱਕੇ ਟੁੱਟੇ ਆਉਂਦੇ ਆ ਦੋਵੇਂ ਭਰਾ, ਤੇ ਜੇ ਉਹਨਾਂ ਨੂੰ ਰੋਜ਼ ਇਹੋ ਖਿੱਚ ਖਿੱਚ ਦੱਸਾਂਗੇ ਤੇ ਫਿਰ ਉਹਨਾਂ ਦੇ ਮਨ ਤੇ ਕੀ ਬੀਤੂਗੀ, ਫਿਰ ਅਸੀਂ ਛਿੱਤਰ ਹੀ ਖਾਣੇ, ਉਹ ਗੱਲ ਉਹਨਾਂ ਕੋਲ।
ਤੇ ਹੋਰ ਕੀ।
ਇਹ ਤੋਂ ਬਿਹਤਰ ਆ, ਮੈਂ ਕਿਹਾ ਮੰਮੀ ਨੂੰ, ਮੈਂ ਕਿਹਾ ਮੰਮੀ ਟੈਨਸ਼ਨ ਨਾ ਲਓ, ਬਸ ਮੈਂ ਕਿਹਾ ਰੋਟੀ ਵੱਖਰੀ ਕਰ ਦੋ, ਬਸ ਇੱਕੇ ਰਸੋਈ 'ਚ ਪੱਕੂਗੀ ਅਜੇ, ਤੇ ਆਪਣੀ ਪਕਾ ਕੇ ਤੇ ਖਾਵੇ, ਸੁੱਖ ਦੀ ਲਾਵੇ ਤੇ ਮੁੰਡੇ ਦੀ ਲਾਵੇ।
ਹੁਣ ਦੱਸ, ਤੇ ਉਹ ਨੀ ਭਲਾ ਕੰਮ ਕਰਨਾ ਪੈਣਾ, ਆਪਣੀ ਵੀ ਤੇ ਲਾਹ ਕੇ ਖਾਣੀ ਆ ਨਾ, ਹੈਂ? ਉਹ ਕਿਤੇ ਹੋਟਲ 'ਚ।
ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਚੰਗਾ ਭਲੀਆਂ ਬੜਾ ਵਧੀਆ ਸੀ ਰਹਿੰਦੀਆਂ। ਦਿਨਾਂ 'ਚ ਹੀ ਐ ਇੱਕ ਦੂਜੀ ਨੂੰ ਵੇਖਣਾ ਹੀ ਪਸੰਦ ਨਹੀਂ ਕਰਦੀਆਂ ਹੁਣ।
ਇਹਨਾਂ ਦਾ ਤਾਂ ਮੰਮੀ ਪਿਆਰ ਹੀ ਬੜਾ ਸੀ ਭੈਣਾਂ ਭੈਣਾਂ ਦਾ।
ਹਾਂ।
ਤੇ ਇਹ ਤੇ ਹੁਣ ਇੱਕ ਦੂਜੇ ਨੂੰ ਵਾਕਈ ਤੁਸੀਂ ਸਹੀ ਕਹਿਣ ਲੱਗੇ।
ਹਾਂ।
ਵੇਖੋ ਮੈਂ ਕਦੋਂ ਦੀ ਆਈ ਹਾਂ ਤੇ ਬਾਹਰ ਨਹੀਂ ਨਿਕਲੀ ਅਜੇ।
ਪਤਾ ਨਹੀਂ ਕੀ ਸਾਡੇ ਘਰ ਨੂੰ ਨਜ਼ਰਾਂ ਹੀ ਲੱਗ ਗਈਆਂ।
ਉਹ ਵੀ ਗੱਲ ਸਹੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲੱਗ ਗਿਆ ਟਾਈਮ?
ਨਹੀਂ, ਮੈਨੂੰ ਪਤਾ ਨਹੀਂ ਲੱਗਾ ਕਦੋਂ ਤੁਸੀਂ ਆਏ।
ਕਿਉਂ, ਪਤਾ ਕਿਉਂ ਨਹੀਂ ਲੱਗਾ? ਮੈਂ ਤੇ ਕਦੋਂ ਦੀ ਆਈ, ਘੰਟਾ ਹੋ ਗਿਆ ਬੈਠੀ ਨੂੰ।
ਹੋਰ ਸੁਣਾਓ, ਵਧੀਆ ਸਾਰੇ?
ਪੇਕਿਆਂ ਤੋਂ ਆਏ ਕੋਈ ਫਿਰ ਤੁਹਾਨੂੰ ਝੱਟ ਪਤਾ ਲੱਗ ਜਾਂਦਾ।
ਹੋਰ ਸੁਣਾਓ, ਵਧੀਆ ਸਾਰਾ ਕੁਝ ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਬੱਚੇ ਵਧੀਆ?
ਹਾਂ, ਠੀਕ ਹੈ, ਬੱਚੇ ਵਧੀਆ। ਤੂੰ ਸੁਣਾ, ਠੀਕ ਠਾਕ ਹੈ?
ਬਸ ਵਧੀਆ।
ਹੋਰ ਬੱਚੇ ਠੀਕ ਹੈ?
ਹਾਂਜੀ, ਠੀਕ ਹੈ।
ਅੱਛਾ, ਕੀ ਕਰਨ ਡਈ ਅੰਦਰ ਵੜ ਕੇ? ਕਦੋਂ ਦੀ ਮੈਂ ਆਈ ਆ ਤੇ ਵੇਖਣ ਡਈ, ਮੈਂ ਕਿਹਾ ਮਨਦੀਪ ਪਤਾ ਕੀ ਡਈ ਕਰਨ ਅੰਦਰ।
ਕੁਛ ਨਹੀਂ, ਮੈਂ ਕੰਮ ਕੁਮ ਕਰਕੇ ਤੇ ਫਿਰ ਮੈਂ ਰੈਸਟ ਕਰਨ ਡਈ।
ਅੱਛਾ, ਰੈਸਟ ਹੁਣ ਕਰਨ ਲੱਗ ਪਈ, ਕੀ ਗੱਲ? ਮੈਂ ਸੁਣਿਆ ਤੁਸੀਂ ਅੱਡ ਪਕਾਉਣ ਲੱਗ ਪਈਆਂ ਜੇ ਰੋਟੀ, ਕੀ ਗੱਲ ਹੋ ਗਈ?
ਹੋਰ ਦੀਦੀ ਨਹੀਂ, ਅੱਡ ਹੀ ਠੀਕ ਆ। ਮਤਲਬ ਕੰਮ ਤੇ ਮੈਂ ਵੀ ਓਨਾ ਹੀ ਕਰਦੀ ਹਾਂ ਤੇ ਉਹ ਦੀਦੀ ਵੀ ਓਨਾ ਹੀ ਕਰਦੇ ਸੀ, ਪਰ ਪਤਾ ਨਹੀਂ ਕਿਉਂ ਉਹਨਾਂ ਦੀ ਨਿਗਾਹ ਦੇ ਵਿੱਚ ਮੈਂ ਲੱਗਦੀ ਸੀ ਵੀ ਫੋਨ ਫਾਨ ਵੇਂਹਦੀ ਰਹਿੰਦੀ ਹਾਂ।
ਭੈਣ ਤੇਰੀ ਨੇ ਤੈਨੂੰ ਸਿਰ ਚੁੱਕ ਕੇ ਲਿਆਂਦਾ ਤੇ ਇਹ ਤੇ ਗੱਲ ਨੀ ਚੰਗੀ ਹੋਈ, ਅੱਡ ਅੱਡ ਤੁਸੀਂ ਹੋ ਗਈਆਂ ਜੇ। ਹੈਂ?
ਚਲੋ ਕਿਸੇ ਵੇਲੇ ਫਰਕ ਥੋੜੇ ਬਹੁਤੇ ਪੈ ਹੀ ਜਾਂਦੇ ਜਦੋਂ ਫਿਰ ਘਰਾਂ ਵਾਲੇ ਬੈਠੇ।